ਆਂਡਿਆਂ ਦੇ ਤੇ ਦੇਸੀ ਮੁਰਗੀਆਂ ਦੇ ਚਾਹਵਾਨ ਆ ਮਿੱਤਰੋ, ਪਿੰਡ ਅਬਲੂ ਕੋਟਲੀ ਦੇ ਵਿੱਚ ਜਗਦੀਪ ਕੋਲੇ ਆ ਜਾਓ। ਨੰਬਰ ਆ ਸਕਰੀਨ ਤੇ ਆਪਾਂ ਦਵਾਂਗੇ, ਜ਼ਿਲ੍ਹੇ ਬਠਿੰਡੇ ਦੇ ਵਿੱਚ ਪੈ ਜਾਂਦਾ। ਤੇ ਆਪਾਂ ਇੱਕ ਗੱਲ ਤੁਹਾਨੂੰ ਅੱਜ ਕਲੀਅਰ ਕਰਦੇ ਆਂ, ਬਹੁਤ ਜਾਣਿਆਂ ਦੇ ਮਨ ਦਾ ਵਹਿਮ ਹੁੰਦਾ ਵੀ ਐ ਕਰਕੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਮੁਰਗੇ ਮੁਰਗੀਆਂ ਫਿਰਦੇ ਰਹਿੰਦੇ ਆ, ਉੱਥੇ ਵੀ ਵਧੀਆ ਫੂਡ ਨਹੀਂ ਖਾਂਦੇ, ਜਿੱਥੋਂ ਜੋ ਵੀ ਥੱਲੇ ਮਿਲਿਆ ਉਹੀ ਕੁਝ ਖਾ ਲੈਂਦੇ ਆ, ਮਤਲਬ ਕਹਿਣ ਦਾ ਭਾਵ ਗੰਦਾ ਫੂਡ ਖਾ ਲੈਂਦੇ ਆ, ਹਨਾ। ਤੇ ਇੱਕ ਆਪਾਂ ਗੱਲ ਕਰਾਂਗੇ, ਬਾਈ ਖੇਤੀ ਦੇ ਨਾਲ ਨਿੱਕਾ ਜਿਹਾ ਬਾਈ ਨੇ ਸਹਾਇਕ ਧੰਦਾ ਕੀਤਾ ਹੋਇਆ, ਠੀਕ ਹੈ। ਤੁਸੀਂ ਇੱਧਰ ਵੀ ਬਾਈ ਨਿਗਾਹ ਮਰਾ ਦੀਂ ਕੇਵਲ, ਵੱਲਾਂ ਦਾ ਕੰਮ ਬਾਈ ਦਾ ਸਬਜ਼ੀ ਦਾ ਬਹੁਤ ਸੋਹਣਾ, ਹਨਾ। ਤੇ ਇਹਨਾਂ ਨੂੰ ਦਾਣਾ ਪਾਉਂਦਾ, ਫਰੈਸ਼ ਫੂਡ ਪਾਉਂਦਾ, ਜੋ ਵੀ ਹੋ ਗਿਆ, ਹਨਾ। ਤੇ ਬਾਕੀ ਸਬਜ਼ੀਆਂ ਦੇ ਵਿੱਚੋਂ ਕੁਦਰਤੀ ਜਾਂ ਘਾਹ ਦੇ ਵਿੱਚੋਂ ਜੋ ਵੀ ਇਹਨੇ ਫੂਡ ਲੈਣਾ ਮੁਰਗੇ ਮੁਰਗੀਆਂ ਉਹ ਆਪਦਾ ਛਕਦੇ ਆ। ਇਸ ਲਈ ਇਹ ਬਾਈ ਮੁਰਗੇ ਮੁਰਗੀਆਂ ਕੋਈ ਗੰਦਗੀ ਨਹੀਂ ਛਕਦੇ ਤੇ ਦੇਸੀ ਆਂਡੇ ਆ ਜਿਹੜੇ ਬਹੁਤ ਜ਼ਿਆਦਾ ਦਿੰਦੇ ਆ। ਤੇ ਆਪਾਂ ਇੱਕ ਵਾਰੀ ਦੇਖੀਏ, ਹਨਾ। ਲੈ ਵੀ ਮਿੱਤਰਾ, ਇੱਥੇ ਆ ਦੇਖ ਸਕਦੇ ਤੁਸੀਂ ਆਂਡੇ ਆ ਜਿਹੜੇ ਇੱਥੇ ਵੀ ਦਿੱਤੇ ਹੋਏ ਆ, ਹਨਾ, ਜਮਾਂ ਪਿਓਰਟੀ ਆ। ਤੇ ਦੂਜੇ ਬਰੈਲਰ ਕੁੱਕੜਾਂ ਦੇ ਆਂਡਿਆਂ ਵਾਲੀ ਗੱਲ ਨਹੀਂ ਵੀ ਜਿਵੇਂ ਚਾਹ ਪੱਤੀ ਦੀ ਪਾਣ ਚੜਾ ਕੇ ਕਹਿ ਦੇਣਗੇ ਦੇਸੀ ਮੁਰਗੇ ਆ, ਦੇਸੀ ਆਂਡੇ ਆ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਈ, ਹਨਾ। ਤੇ ਆ ਇਹਦੇ ਵਿੱਚ ਵੀ, ਆ ਟਰੇ ਦੇ ਵਿੱਚ ਵੀ ਬਈ ਆਂਡੇ ਪਏ ਆ। ਲੈ ਵਾਹ ਜੀ ਵਾਹ, ਕਿਆ ਬਾਤਾਂ ਯਾਰ। ਆਹ ਵੇਖ ਸਕਦੇ ਹੋ ਮਿੱਤਰੋ ਤੁਸੀਂ, ਆਂਡੇ ਆ ਜਿਹੜੀਆਂ ਦੇਈ ਜਾਂਦੀਆਂ, ਜਿਵੇਂ ਹੜੰਬਾ ਕਣਕ ਦੀ ਮੱਕੀ ਸਿੱਟਦਾ ਨਾ ਪਰਨਾਲੇ ਵਿੱਚ ਦੀ, ਐ ਆਂਡੇ ਦਿੰਦੀਆਂ। ਬਾਈ ਦਾ ਵਧੀਆ ਕੰਮ ਹੈ, ਨੰਬਰ ਆ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰ ਲਿਓ। ਮੁਰਗੇ ਮੁਰਗੀਆਂ ਦੀ ਲੋੜ ਆ ਤੁਹਾਨੂੰ, ਉਹ ਵੀ ਮਿਲ ਜਾਣਗੇ। ਠੀਕ ਹੈ।